ਰਾਏ ਨਾਲ ਕਰਿਆ ਸਾਰੀ ਪੱਤੀ ਨੇ।
ਠੀਕ ਹੈ।
ਕਾਹਲ ਪੱਤੀ ਨੇ ਤੇ ਸੁਹਾਰਨਾ ਪੱਤੀ ਨੇ।
ਹਾਂ।
ਆਪਦੀ ਸਲਾਹ ਨਾਲ ਕਰਿਆ। ਉਹ ਪੰਜ ਸੱਤ ਕਿਤੇ ਉਹ ਭੱਜ ਗਏ, ਕੋਈ ਗੱਲ ਨਹੀਂ।
ਠੀਕ ਹੈ। ਉਹ ਕਹਿੰਦਾ ਵੀ ਮੈਂ ਇਧਰੋਂ ਕੱਲਾ ਸੀ, ਉਹਨਾਂ ਨੇ ਪੰਜ ਬੰਦਿਆਂ ਦੇ ਨਾਂ ਲਾਤੇ।
ਬਿਲਕੁਲ ਨਹੀਂ ਹੈ।
ਹਾਂ।
ਬੀਹੀ ਭਰੀ ਜਾਂਦੀ ਤੀ ਜੀ, ਉਹਦੇ ਨਾਲ ਵੀ ਬਥੇਰੇ ਤੇ, ਪਰ ਬਿਨਾਂ ਵੋਟਾਂ ਵਾਲੇ ਤੇ।
ਕਰਦਾ ਸ਼ੁਰੂ। ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਖੜਿਆਂਗੇ ਛਾਜਲੀ ਦੇ ਸਹਾਰਨਾ ਪੱਤੀ ਦੇ ਵਿੱਚ, ਵਾਰਡ ਨੰਬਰ 5। ਇਹ ਚ ਕਾਹਲ ਪੱਤੀ ਵੀ ਆ ਜਾਂਦੀ ਹੈ, ਸਹਾਰਨ ਵੀ ਆ ਜਾਂਦੀ ਹੈ, ਕੁਝ ਪੂਣੀਆਂ ਵੀ ਆ ਜਾਂਦੀ ਹੈ। ਇੱਥੇ ਸੰਮਤੀ ਹੈ ਜਿਹੜੀ ਉਹ ਬਣੀ ਨਹੀਂ ਹੈਗੀ, ਜਿਹਦੇ ਵਿੱਚ ਬਾਈ ਗੁਰਦੀਪ ਸਿੰਘ ਸਨ of Kaur Singh Saharan ward number 5 ਦੇ ਵਿੱਚੋਂ ਖੜੇ ਹੋਏ ਨੇ। ਲੱਡੂ ਵੰਡ ਤੇ ਬਾਈਆਂ ਨੇ, ਹਾਰ ਪਾਤੇ। ਗੱਲਬਾਤ ਕਰਦੇ ਆ, ਪੂਰੀ ਜ਼ਬਰਦਸਤ ਟੱਕਰ ਹੋਊ ਇੱਥੇ। ਸਰਪੰਚੀ ਦਾ ਮੁਕਾਬਲਾ ਤਾਂ ਸਾਡੇ ਪਿੰਡ 'ਚ ਹੁੰਦਾ ਨਹੀਂ, ਮੈਂਬਰਾਂ ਦਾ ਮੁਕਾਬਲਾ ਆਮ ਛੋਟੇ ਪਿੰਡਾਂ ਦੀ ਸਰਪੰਚੀ ਵਰਗਾ ਹੋਊਗਾ। ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਚੱਲੂਗਾ ਮੁਕਾਬਲਾ ਸਖਤ। ਤੇ ਪਹਿਲਾਂ ਜਥੇਦਾਰ ਜੀ, ਕਿਵੇਂ ਅੱਜ ਗੱਲਬਾਤ ਫਿਰ ਮੁੰਡਾ ਕਰਤਾ ਖੜਾ?
ਹਾਂਜੀ, ਗੁਰਦੀਪ ਸਿੰਘ। ਪਹਿਲਾਂ ਸਵੇਰੇ ਅਸੀਂ 8 ਵਜੇ ਇਕੱਠ ਕੀਤਾ ਸੀ।
ਠੀਕ ਹੈ।
ਉਦੋਂ ਇੱਕ ਮੁੰਡੇ ਤੇ ਹੋਰ ਨਾਂ ਰੱਖਿਆ ਸੀ ਇਹਨਾਂ ਨੇ ਸਹਿਮਤੀ ਨਾਲ।
ਹਾਂ।
ਅਸਲ 'ਚ ਪਹਿਲਾਂ ਸਾਡਾ ਕੀ ਹੋਇਆ, 5 ਨੰਬਰ ਵਾਰਡ ਦੀ ਸਾਡੀ ਚੱਲਦੀ ਹੈ ਬੀੜੀ।
ਠੀਕ ਹੈ।
ਇੱਕ ਵਾਰ ਇਹਨਾਂ ਦਾ ਪਲਾਨ ਸੀ, ਦੂਜੀ ਵਾਰੀ ਸਾਡਾ ਪਲਾਨ ਸੀਗਾ।
ਠੀਕ ਹੈ।
ਐਤਕੀ ਵਾਰੀ ਇਹਨਾਂ ਦੀ ਸੀ, ਇਹਨਾਂ ਨੂੰ ਦੇ ਕੇ ਆਪਦੀ ਵਾਰੀ ਲਾ ਕੇ ਮੁੜ ਗਏ ਸੀਗੇ। ਇਹ ਬਾਅਦ ਸਾਨੂੰ 12 ਵਜੇ ਤੋਂ ਬਾਅਦ ਫੋਨ ਗਿਆ ਮੇਰੇ ਕੋਲ ਰਾਜੂ ਦਾ।
ਹਾਂ।
ਉਹ ਕਹਿੰਦਾ 4 ਵਜੇ ਇਕੱਠ ਰੱਖਿਆ ਸੀ, ਉਹ ਇਕੱਠ 'ਚ ਫੈਸਲਾ ਕੀਤਾ, ਉਹ ਬੰਦਾ ਉਹ ਵੀ ਸੱਦ ਲੈਤੀ ਉਰੇ।
ਠੀਕ ਹੈ। ਆਪਣਾ ਸੰਸਾਰ ਸਿੰਘ।
ਸੰਸਾਰ ਸਿੰਘ, ਉਹ ਕਹਿੰਦਾ ਵੀ ਸਾਨੂੰ ਮਨਜ਼ੂਰ ਨਹੀਂ। ਚਲੋ ਇਸ ਪੱਤੀ ਨੂੰ ਅਸੀਂ ਨੇ ਸਹਿਯੋਗ ਦਿੱਤਾ।
ਦਿੱਤਾ। ਹਾਂਜੀ, ਕਿਉਂ ਬਾਈ?
ਹਾਂਜੀ, ਦੇਵਾਂਗੇ ਸਹਿਯੋਗ।
ਠੀਕ ਹੈ ਜੀ। ਹਾਂਜੀ ਪ੍ਰਧਾਨ ਜੀ।
ਹਾਂਜੀ ਹਾਂ ਜੀ, ਰਾਏ ਨਾਲ ਕਰਿਆ ਸਾਰੀ ਪੱਤੀ ਨੇ।
ਠੀਕ ਹੈ।
ਕਾਹਲ ਪੱਤੀ ਨੇ ਤੇ ਸੁਹਾਰਨਾ ਪੱਤੀ ਨੇ।
ਹਾਂ।
ਆਪਦੀ ਸਲਾਹ ਨਾਲ ਕਰਿਆ। ਉਹ ਪੰਜ ਸੱਤ ਕਿਤੇ ਉਹ ਭੱਜ ਗਏ, ਕੋਈ ਗੱਲ ਨਹੀਂ।
ਠੀਕ ਹੈ। ਉਹ ਕਹਿੰਦਾ ਵੀ ਮੈਂ ਇਧਰੋਂ ਕੱਲਾ ਸੀ, ਉਹਨਾਂ ਨੇ ਪੰਜ ਬੰਦਿਆਂ ਦੇ ਨਾਂ ਲਾਤੇ।
ਬਿਲਕੁਲ ਨਹੀਂ ਹੈ।
ਹਾਂ।
ਬੀਹੀ ਭਰੀ ਜਾਂਦੀ ਤੀ ਜੀ, ਉਹਦੇ ਨਾਲ ਵੀ ਬਥੇਰੇ ਤੇ, ਪਰ ਬਿਨਾਂ ਵੋਟਾਂ ਵਾਲੇ ਤੇ।
ਅੱਛਾ।
ਹਾਂ।
ਠੀਕ ਹੈ।
ਹਾਂ।
ਹਾਂਜੀ ਬਾਈ ਜੀ ਗੁਰਦੀਪ ਸਿੰਘ, ਫਿਰ ਕਿਵੇਂ ਕਰੋਗੇ ਸੇਵਾ ਜਿੱਤ ਕੇ?
ਹਾਂਜੀ।
ਤੇ ਵਿਹੜਾ ਪੂਰਾ ਨਾਲ ਹੈ?
ਹਾਂਜੀ।
ਠੀਕ ਹੈ। ਕੀ ਲੈ ਕੇ ਚੱਲੇ ਹੋਏ ਹੋ?
ਤੇ ਵਿਹੜੇ ਦੇ ਸਾਰੇ ਦੇ ਕੰਮ ਕਰਾਂਗੇ ਜੀ।
ਠੀਕ ਹੈ, ਬਿਲਕੁਲ। ਪਾਤੇ ਫਿਰ ਹਾਰ? ਹਾਂਜੀ।
ਜਿਹੜੇ ਰਹਿੰਦੇ ਨੇ।
ਠੀਕ ਹੈ। ਕਿਉਂ ਬਾਈ ਜੀ?
ਠੀਕ ਹੈ ਜੀ, ਕਰਨਗੇ, ਮੁੰਡਾ ਪੂਰਾ ਕੰਮ ਕਰੂਗਾ ਨਵਾਂ ਮੁੰਡਾ।
ਕਰੂਗਾ ਮੁੰਡਾ। ਪਹਿਲਾਂ ਮੈਨੂੰ ਲੱਗਦਾ ਇਹਦਾ ਚਾਚਾ ਤਾਇਆ ਵੀ ਇਹਦਾ ਰਿਹਾ ਮੈਂਬਰ।
ਹੋਰ ਹੁਣ।
ਰਾਜਾ ਸਿੰਘ ਸਹਾਰਨ ਦਾ ਭਤੀਜਾ ਜੀ ਇਹ ਬਾਈ ਗੁਰਦੀਪ ਸਿੰਘ। ਹਾਂ, ਬੋਲੂਗਾ ਕੋਈ? ਹਾਂਜੀ ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ?
ਫੁੱਲ ਸਪੋਰਟ ਹੈ ਜੀ ਬਾਈ।
ਫੁੱਲ ਸਪੋਰਟ ਹੈ, ਜਿੱਤੂਗਾ?
ਹਾਂ ਜੀ, ਜਿੱਤੂਗਾ।
ਠੀਕ ਹੈ।
ਜਿਤਾਵਾਂਗੇ ਬਾਈ, ਜਿਤਾਵਾਂਗੇ।
ਹਾਂਜੀ।
ਜਿਤਾਵਾਂਗੇ ਪੂਰਾ, ਜਿੱਥੇ ਮਰਜ਼ੀ ਉਹ ਕਰ ਲੈ। ਉਹ ਜਿਹੜੀ ਗੱਲ ਕਹਿੰਦਾ ਵੀ ਉਹ ਪੰਜ ਬੰਦੇ ਵੀ ਨਾਲ ਰੱਖਤੇ ਨਾ, ਉਹਨੂੰ ਐ ਪੁੱਛਦੇ ਸੀ ਵੀ ਤੂੰ ਬੰਦੇ ਤੇ ਦੱਸ ਦੇ ਕਿਹੜੇ ਤੇ ਸਹਿਮਤੀ
ਹਾਂ।
ਨਾਲੇ ਸਾਡੀ ਤਾਂ 10 ਸਾਲਾਂ ਦੀ ਬੀੜੀ ਹੈ।
ਇੱਕ ਬੰਦਾ ਰੱਖ ਲਿਆ, ਦੂਜਾ ਰੱਖ ਲਿਆ, ਤੀਜਾ ਰੱਖ ਲਿਆ।
ਉਹ ਐਤਕੀ ਵੋਟਾਂ ਬਣਵਾ ਕੇ ਐਤਕੀ ਬੀੜੀ ਕਰਦੇ ਨੇ।
ਇੱਕ ਮਿੰਟ।
ਕਿਹੜੇ ਬੰਦੇ ਤੇ ਕਰੇਗਾ? ਪਹਿਲਾਂ ਉਹ ਮੇਰੇ ਲਵੇ ਮੰਨਿਆ, ਕਹਿੰਦਾ ਬਾਈ ਤੇ ਕਰ ਦੂੰਗਾ ਮੈਂ ਸਹਿਮਤੀ।
ਅੱਛਾ।
ਉਸ ਤੋਂ ਬਾਅਦ ਉਹ ਭੱਜ ਗਿਆ।
ਹਾਂਜੀ, ਹੁਣ ਦੱਸੋ ਕੱਲਾ ਕੱਲਾ।
ਉਹ ਤਾਂ ਐ ਬੇਨਤੀ ਹੈ ਜੀ, ਉਹਨਾਂ ਨੇ ਤਾਂ ਵੋਟਾਂ ਹੁਣ ਪਵਾਈਆਂ ਨੇ ਸਾਡੇ ਵਾਰਡ 'ਚ।
ਠੀਕ ਹੈ।
ਅਸੀਂ 10 ਸਾਲ ਦੇ ਬੀੜੀ ਨਾਲ ਚੱਲਦੇ ਹਾਂ, ਇਹਨਾਂ ਨੇ ਸਾਡੀ ਬੀੜੀ ਮੋੜਤੀ, ਅਸੀਂ ਨੇ ਇਹ ਖੜਾ ਕਰਤਾ।
ਖੜਾ ਕਰਤਾ। ਆਜੋ ਕੌਰ ਸਿੰਘ ਜੀ, ਅੱਗੇ ਆਜੋ ਮਾੜਾ ਜਿਹਾ। ਇਹ ਆ ਗਏ ਜੀ ਕੌਰ ਸਿੰਘ, ਰਾਜਾ ਸਿੰਘ ਸਹਾਰਨ ਦੇ ਭਰਾ ਨੇ, ਇਹਨਾਂ ਦਾ ਬੇਟਾ ਖੜਾ ਹੋਇਆ ਹੈ। ਹਾਂਜੀ ਬਾਈ ਜੀ, ਫਿਰ ਕਿਵੇਂ ਲੱਗਦਾ ਹੈ?
ਜਿੱਤਾਂਗੇ ਜੀ।
ਜਿੱਤੋਗੇ? ਤੇ ਨਾਲ ਫਿਰ ਕੰਮ ਵੀ ਕਰਾਉਂਗੇ?
ਫੁੱਲ ਕਰਾਵਾਂਗੇ।
ਫੁੱਲ ਕਰਾਉਂਗੇ?
ਹਾਂ, ਵਿਹੜੇ ਦੀ ਸੰਮਤੀ ਨਾਲ, ਸਹਿਮਤੀ ਨਾਲ ਸਾਰੇ।
ਸਹਿਮਤੀ ਨਾਲ ਖੜਾ ਹੋਇਆ ਮੁੰਡਾ? ਠੀਕ ਹੈ। ਦੇਖ ਸਕਦੇ ਹੋ ਦੋਸਤੋ, ਤੇ ਤੁਹਾਨੂੰ ਦੱਸਿਆ ਵੀ ਛਾਜਲੀ ਦੇ ਵਿੱਚ ਜੇ ਕਹਿ ਦਈਏ ਮੈਂਬਰਾਂ ਦੀ ਟੱਕਰ ਹੋਣੀ ਹੈ ਐਤਕੀ, ਸਰਪੰਚਾਂ ਦੀ ਨਹੀਂ ਹੁੰਦੀ। ਸਰਪੰਚ ਤਾਂ ਆਪਾਂ ਨੂੰ ਪਤੀ ਹੈ ਵੀ
ਇੱਕ ਤਰਫਾ ਗੇਮ ਲੱਗਦੀ ਹੈ।
ਇੱਕ ਤਰਫਾ ਗੇਮ ਹੈ। ਜਰਨਲ ਦੇ ਵਿੱਚ ਜਰਨਲ ਤਾਂ ਇੱਕ ਦੂਜਾ ਕੋਈ ਖੜੀ ਨਹੀਂ ਹੋਇਆ, ਇੱਕੇ ਹੈ। ਉਹਦੇ ਜਰਨਲ ਦੇ ਯਾਨੀ ਕਿ ਐਂਟੀ ਹੋਇਆ ਜਿਹੜਾ ਉਹ ਐਸਸੀ ਭਾਈਚਾਰੇ ਚੋਂ ਸਾਡੇ ਸਤਿਗੁਰ ਸਿੰਘ ਡਾਕਟਰ ਉਹ ਹੋਇਆ। ਦੋਵਾਂ ਦੇ ਵਿਚਾਲੇ ਟੱਕਰ ਹੋ ਵੀ ਸਕਦੀ ਹੈਗੀ, ਹਜੇ ਸਮਾਂ ਪਿਆ ਹੈ, ਸਮਾਂ ਬਦਲਦੇ ਪਤਾ ਨਹੀਂ ਲੱਗਦਾ ਵੋਟ ਕਿੱਥੇ ਪਊ ਕਿਵੇਂ। ਪਰ ਮੈਂਬਰਾਂ ਦੇ ਵਿੱਚ ਜਿਹੜੀ ਟੱਕਰ ਹੈ ਉਹ ਆਮ ਛੋਟੇ ਪਿੰਡਾਂ ਜਿੰਨੀ ਟੱਕਰ ਹੋਣੀ ਹੈ ਛਾਜਲੀ ਪਿੰਡ ਦੇ ਵਿੱਚ। ਤੁਸੀਂ ਵੇਖ ਰਹੇ ਹੋ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਵੀਡੀਓ ਕਰ ਦਿਓ ਸ਼ੇਅਰ ਦੱਬ ਕੇ।